ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਹੁਣੇ ਹੁਣੇ ਖਬਰ ਦੇਖੀ ਹੈ ਅਸੀਂ, ਪਤਾ ਲੱਗਿਆ ਵੀ ਮਾਣਯੋਗ ਹਾਈ ਕੋਰਟ ਜੀ ਨੇ ਜਿਹੜੇ ਦੁਬਾਰਾ shambhu ਬਾਰਡਰ ਦੇ ਉੱਤੇ ਕਰੀਆਂ ਹੋਈਆਂ ਹਰਿਆਣਾ ਸਰਕਾਰ ਵੱਲੋਂ, ਹਰਿਆਣਾ ਦੀ ਬੀਜੇਪੀ ਸਰਕਾਰ ਵੱਲੋਂ, ਉਹਨਾਂ ਨੂੰ ਕਿਹਾ ਗਿਆ ਵੀ ਉਹ ਦੁਬਾਰਾ ਚੱਕੋ, ਉਹ ਬਾਰਡਰ ਖੋਲ੍ਹਿਆ ਜਾਵੇ। ਇਹ ਚੀਜ਼ ਦਾ ਅਸੀਂ ਮਾਣਯੋਗ ਹਾਈ ਕੋਰਟ ਜੀ ਦਾ ਸਵਾਗਤ ਵੀ ਕਰਦੇ ਹਾਂ, ਜਿਹੜਾ ਇਹ ਫੈਸਲਾ ਉਹਨਾਂ ਨੇ ਦਿਆ। ਤੇ ਇੱਕ ਗੱਲ ਕਹਿਣਾ ਚਾਹਾਂਗੇ, ਜੋ ਅਸੀਂ ਪੰਜ ਛੇ ਮਹੀਨੇ ਤੋਂ ਇੱਥੇ ਬਾਰਡਰਾਂ ਤੇ ਬੈਠੇ ਹਾਂ, ਅਸੀਂ ਕਹਿੰਦੇ ਸੀਗੇ ਵੀ ਇਹ ਜਿਹੜੀਆਂ ਦੀਵਾਰਾਂ ਕਰੀਆਂ ਹੋਈਆਂ ਨੇ ਹਰਿਆਣਾ ਸਰਕਾਰ ਨੇ ਕਰੀਆਂ ਹੋਈਆਂ, ਹਰਿਆਣਾ ਗਵਰਨਮੈਂਟ ਨੇ ਕਰੀਆਂ ਹੋਈਆਂ, ਉਹ ਅੱਜ ਮੋਹਰ ਲੱਗ ਗਈ, ਕਿਉਂਕਿ ਜੋ ਹਾਈ ਕੋਰਟ ਜੀ ਨੇ, ਮਾਣਯੋਗ ਹਾਈ ਕੋਰਟ ਨੇ ਫੈਸਲਾ ਦਿਆ ਹੈਗਾ, ਉਹਦੇ 'ਚ ਕਲੀਅਰ ਹੋ ਗਿਆ ਵੀ ਇਹ ਜਿਹੜੀਆਂ ਦੀਵਾਰਾਂ ਨੇ ਉਹ ਹਰਿਆਣਾ ਸਰਕਾਰ ਨੇ ਕਰੀਆਂ ਨੇ, ਜਿਨ੍ਹਾਂ ਨੇ ਸਾਡਾ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਕਰਿਆ, ਪੰਜਾਬ ਦਾ ਵੀ, ਸਾਡਾ ਕਿਸਾਨੀ ਦਾ, ਸਾਰੇ ਕਾਸੇ ਦਾ, ਉਹਦੀ ਜ਼ਿੰਮੇਵਾਰ ਹਰਿਆਣਾ ਸਰਕਾਰ ਹੈ। ਇਹਦੇ 'ਚ ਇੱਕ ਗੱਲ ਰਹਿ ਗਈ, ਕਿਉਂਕਿ ਜਿੱਦਾਂ ਮਾਣਯੋਗ ਹਾਈ ਕੋਰਟ ਜੀ ਨੇ ਫੈਸਲਾ ਦਿੱਤਾ shambhu ਬਾਰਡਰ ਦਾ ਕੱਲਿਆਂ ਦਾ ਵੀ ਬਾਰਡਰ shambhu ਖੋਲ੍ਹਿਆ ਜਾਵੇ, ਹਲੇ ਅੱਗੇ ਖਨੌਰੀ ਬਾਰਡਰ ਵੀ ਹੈ, ਡੱਬਵਾਲੀ ਹੈ, ਰਤਨਪੁਰਾ, ਤਿੰਨ ਚਾਰ ਮੋਰਚੇ ਚੱਲਦੇ ਆ, ਉਹਨਾਂ ਦਾ ਦੇਖਦੇ ਹਾਂ ਕੀ ਹੈ। ਉਹ ਤੋਂ ਬਾਅਦ ਸਾਡੇ ਦੋਨੇ ਫੋਰਮਾਂ ਦੀ ਹੁਣ ਮੀਟਿੰਗ ਹੋਊਗੀ, ਜਦ ਵੀ ਆਰਡਰ ਦੀ ਕਾਪੀਆਂ ਮਿਲ ਜਾਂਦੀਆਂ, ਜਿੱਦਾਂ ਮੀਟਿੰਗ ਹੁੰਦੀ ਆ, ਉਹ ਤੋਂ ਬਾਅਦ ਦੇਖਦੇ ਹਾਂ ਵੀ ਕੀ ਰਣਨੀਤੀ ਬਣੂਗੀ, ਕੀ ਬਹਿ ਕੇ ਅਸੀਂ ਫੈਸਲਾ ਲੈਂਦੇ ਆ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਜੋ ਇਹ ਫੈਸਲਾ ਹੋਇਆ ਬਹੁਤ ਵਧੀਆ ਹੋਇਆ, ਆਮ ਪਬਲਿਕ ਦੇ ਹਿੱਤ ਦਾ ਫੈਸਲਾ। ਇੱਕ ਹਫ਼ਤੇ ਦਾ ਇਹਨਾਂ ਨੂੰ ਸਮਾਂ ਦਿਆ ਗਿਆ, ਦੇਖਦੇ ਹਾਂ ਹੁਣ ਸਰਕਾਰ ਕੀ ਕਰਦੀ ਹੈ। ਉਹ ਤੋਂ ਬਾਅਦ ਸਾਡੀ ਜਿਹੜੀ ਦਿੱਲੀ ਜਾਣ ਦੀ ਗੱਲ ਆ, ਸਾਨੂੰ ਖੁਸ਼ੀ ਹੈ, ਅਸੀਂ ਦਿੱਲੀ ਜਾਵਾਂਗੇ। ਦਿੱਲੀ ਜਾ ਕੇ ਜਿਹੜਾ ਸਾਡਾ ਹੈਗਾ ਮੋਰਚਾ, ਸਾਡੇ ਜਿਹੜੇ ਮੰਗਾਂ ਹੱਲ ਕਰਾਉਣੀਆਂ ਨੇ, ਮਸਲੇ ਹੱਲ ਕਰਾਉਣੇ ਆ, ਉਹ ਹੋਣੇ ਨੇ। ਉਹ ਬਹੁਤ ਖੁਸ਼ੀ ਵਾਲੀ ਗੱਲ ਆ ਸਾਡੇ ਲਈ ਵੀ। ਪਰ ਜੋ ਅਸੀਂ ਦੋਨੇ ਫੋਰਮਾਂ ਦੀ ਮੀਟਿੰਗ ਹੋਣੀ ਆ, ਉਹ ਤੇ ਜੋ ਫੈਸਲਾ ਲਵਾਂਗੇ ਉਹ ਸ- ਦੇਖਾਂਗੇ। ਜਿੱਦਾਂ ਵੀ ਜੋ ਦੋਨੇ ਫੋਰਮਾਂ ਦੀ ਗੱਲ ਹੋਊਗੀ, ਉਹਦੇ ਹਿਸਾਬ ਨਾਲ ਅੱਗੇ ਕਰਾਂਗੇ। ਪਰ ਇਹ ਜ਼ਰੂਰ ਮੈਂ ਦੁਬਾਰੇ ਕਹਿਣਾ ਚਾਹੂੰਗਾ, ਜਿਹੜਾ ਹਰਿਆਣਾ ਸਰਕਾਰ ਕਹਿੰਦੀ ਸੀ ਕਿ ਰਸਤੇ ਕਿਸਾਨਾਂ ਨੇ ਰੋਕੇ ਹੋਏ ਆ, ਉਹ ਅੱਜ ਹਾਈ ਕੋਰਟ, ਮਾਣਯੋਗ ਹਾਈ ਕੋਰਟ ਨੇ ਉਹਦੇ ਮੋਹਰ ਲਾਤੀ ਵੀ ਜਿਹੜੇ ਰਸਤੇ ਬੰਦ ਕਰੇ ਹੋਏ ਆ ਹਰਿਆਣਾ ਗਵਰਨਮੈਂਟ ਨੇ ਕਰੇ ਹੋਏ ਆ, ਨਾ ਕਿ ਕਿਸਾਨਾਂ ਨੇ ਕਰੇ ਹੋਏ ਆ। ਜਿਹੜੀ ਅੱਜ ਇੱਕ ਬਹੁਤ ਵੱਡੀ ਜਿੱਤ ਹੋਈ ਆ ਆਮ ਪਬਲਿਕ ਦੀ, ਕਿਸਾਨਾਂ ਦੀ, ਸਾਰਿਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।